ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਬਹੁਤ ਪਿਆਰੀ ਕਲੈਕਸ਼ਨ ਲੈ ਕੇ ਆਏ ਹਾਂ ਤੁਹਾਡੇ ਵਾਸਤੇ। ਅਸੀਂ ਲੈ ਕੇ ਆਏ ਹਾਂ ਕਾਟਨ ਦੇ ਸੂਟ ਤੇ ਇਹਨਾਂ ਦੇ ਵਿੱਚ ਤੁਹਾਨੂੰ ਇੱਕ ਪਿਓਰ ਕਾਟਨ ਦੇ ਸੂਟ ਦਵਾਂਗੇ ਤੇ ਇੱਕ ਦਵਾਂਗੇ ਜੀ ਨਾਲ ਤੁਹਾਨੂੰ ਮੁਡਾਲ ਦੇ ਸੂਟ। ਮੁਡਾਲ ਦੇ ਸੂਟ ਬਹੁਤ ਘੱਟ ਪ੍ਰਾਈਸ ਵਿੱਚ ਆਏ ਨੇ ਜਿਹੜੇ ਅੱਜ ਵਾਲੀ ਵੀਡੀਓ ਦੇ ਨੇ। ਤੇ ਬੁਕਿੰਗ ਲਈ ਨੰਬਰ ਹੋਊਗਾ ਜੀ 8283828381 ਨੰਬਰ ਆ। ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆਇਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਇਸ ਨੰਬਰ ਤੇ ਸੈਂਡ ਕਰ ਸਕਦੇ ਹੋ। ਤੇ ਬਾਕੀ ਮੈਂ ਗਈ ਸੀ ਜੈਪੁਰ, ਉੱਥੇ ਸੂਟਾਂ ਬਾਰੇ ਸਰਚ ਕਰਨ ਤੇ ਬੈੱਡ ਸ਼ੀਟਸ ਵਗੈਰਾ ਕੁਝ ਵੀ ਤੇ ਥੋੜਾ ਬਹੁਤਾ ਘੁੰਮਣ। ਮੈਨੂੰ ਕੁਝ ਸੂਟਸ ਵਗੈਰਾ ਤਾਂ ਨਹੀਂ ਪਸੰਦ ਆਏ, ਸਟੱਫ ਨਹੀਂ ਪਸੰਦ ਆਇਆ ਜੋ ਮੇਰੇ ਟੇਸਟ ਦਾ, ਜੋ ਮੈਂ ਦਿੰਦੀ ਹਾਂ ਜੀ। ਮਤਲਬ ਮੈਂ ਬਹੁਤ ਮਹਿੰਗੇ ਤੋਂ ਮਹਿੰਗਾ ਸਟੱਫ ਵੀ ਦੇਖਿਆ, ਮੈਨੂੰ ਬਿਲਕੁਲ ਵੀ ਜੈਪੁਰ ਦੇ ਵਿੱਚ ਜੋ ਸ਼ਾਪਸ ਮੈਂ ਦੇਖੀਆਂ, ਮੈਨੂੰ ਉਹ ਬਿਲਕੁਲ ਵੀ ਮੇਰੇ ਟੇਸਟ ਦੇ ਨਹੀਂ ਸੀਗੇ ਸੂਟ। ਬਟ ਬੈੱਡ ਸ਼ੀਟ ਜ਼ਰੂਰ ਸੀਗੀਆਂ, ਉਹ ਮੈਨੂੰ ਬਹੁਤ ਜ਼ਿਆਦਾ ਪਸੰਦ ਆਈਆਂ, ਉਹ ਮੈਂ ਲੈ ਕੇ ਆਈ ਹਾਂ। ਤੇ ਤੁਹਾਨੂੰ ਨੈਕਸਟ ਦੋ ਤਿੰਨ ਵੀਡੀਓ ਦੇ ਵਿੱਚ ਉਹ ਵੀ ਦਿਖਾਵਾਂਗੇ ਬੈੱਡ ਸ਼ੀਟਸ ਵਗੈਰਾ, ਠੀਕ ਹੈ ਜੀ। ਅੱਜ ਦੇ ਸੂਟਾਂ ਦਾ ਸਾਰਿਆਂ ਦਾ ਪ੍ਰਾਈਸ ਰਹੂਗਾ 1800। ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ ਸੈਂਡ ਕਰ ਸਕਦੇ ਹੋ। ਬਹੁਤ ਪਿਆਰੇ ਪਿਆਰੇ ਜਿਹੇ ਸੂਟ ਨੇ ਜੀ। ਜੈਪੁਰ ਦੇ ਵਿੱਚ ਸੂਟ ਤਾਂ ਬਹੁਤ ਸਾਰੇ ਪਏ ਆ, ਪਰ ਉਹਨਾਂ ਦਾ ਸਟੱਫ ਬਿਲਕੁਲ ਵੀ ਪਸੰਦ ਨਹੀਂ ਆਇਆ ਮੈਨੂੰ। ਕਿਸੇ ਦਾ ਤਾਂ ਜੀ ਬਿਲਕੁਲ ਮਲ ਦੇ ਵਿੱਚ ਸੀਗਾ, ਜਿੱਦਾਂ ਮਲਮਲ ਦੇ ਸੂਟ ਹੁੰਦੇ ਆ, ਤੇ ਕੋਈ ਸਿੰਥੈਟਿਕ ਸੀਗੇ ਬਹੁਤ ਜ਼ਿਆਦਾ। ਇਹ ਹੈਗਾ ਮੁਡਾਲ ਦਾ ਸੂਟ, ਲੋ ਪ੍ਰਾਈਸ ਦੇ ਵਿੱਚ, ਬਹੁਤ ਜ਼ਿਆਦਾ ਥਿੱਕ ਆ, ਵਿਦਆਊਟ ਲਾਈਨਿੰਗ ਸੂਟ ਬਣੇਗਾ। ਤੇ ਇਹ ਹੈਗੇ ਜੀ ਪੇਂਟ ਕੀਤਾ ਹੋਇਆ ਇਸ ਦੇ ਉੱਪਰ, ਇਹ ਪੇਂਟ ਆ ਤੇ ਇਹ ਬਣਿਆ ਹੋਇਆ ਇਹਦਾ ਘੇਰਾ ਵਰਕ ਦੇ ਨਾਲ ਤੇ ਇਹ ਪੇਂਟ ਦੇ ਨਾਲ ਹੈਗੀਆਂ ਨੇ ਜੀ ਇਹਦੀਆਂ ਬਾਜ਼ੂ, ਠੀਕ ਹੈ। ਇਹ ਬਣਿਆ ਹੋਇਆ ਬੈਕ ਸ਼ਰਟ ਦੇ ਉੱਪਰ ਸਾਰੀ ਤੇ ਪ੍ਰਿੰਟ। ਇਹ ਸ਼ਰਟ ਆ ਸਾਰੀ, ਬੈਕ ਪ੍ਰਿੰਟ ਆ ਜੀ ਸਾਰੀ ਸ਼ਰਟ। ਜਿਹੜਾ ਇਹ ਫੁਲਾਰ ਆ, ਇਹ ਫੁਲਾਰ ਇਦਾਂ ਆਏਗਾ, ਮਤਲਬ ਆਪਣੀ ਸੈਂਟਰ ਤੋਂ ਲੈ ਕੇ ਸਾਈਡ ਤੇ ਨੂੰ ਇਦਾਂ ਜਾਏਗਾ। ਤੁਸੀਂ ਉਹ ਤੁਹਾਡੀ ਚੋਇਸ ਆ, ਤੁਸੀਂ ਇਹਨੂੰ ਇਦਾਂ ਸੈਂਟਰ 'ਚ ਵੀ ਕਰ ਸਕਦੇ ਹੋ, ਠੀਕ ਹੈ। ਬੈਕ ਤੇ ਸਾਰੀ ਤੇ ਪ੍ਰਿੰਟ ਆ, ਪੇਂਟ ਪ੍ਰਿੰਟ, ਤੇ ਫਰੰਟ ਤੇ ਆ ਜੀ ਨੀਚੇ ਹੈਗਾ ਵਰਕ। ਪਲੇਨ ਸਲਵਾਰ ਇਹਦੇ ਨਾਲ ਤੇ ਦੁਪੱਟਾ ਦਿੰਨੇ ਆ ਜੀ ਤੁਹਾਨੂੰ ਨਾਲ ਇਹਦੇ ਮਸਲੀਨ ਦਾ, ਕਾਟਨ ਮਸਲੀਨ ਦਾ ਦੁਪੱਟਾ। ਦੁਪੱਟਾ ਵੀ ਸਾਰਾ ਇਦਾਂ ਪੇਂਟ ਵਾਲਾ ਹੀ ਹੈ। ਬਹੁਤ ਸੋਹਣਾ ਸੂਟ ਹੈ। ਪ੍ਰਿੰਟ, ਮਤਲਬ ਪ੍ਰਿੰਟ ਇਦਾਂ ਦਾ ਕਿ ਪੇਂਟ ਦੀ ਲੁੱਕ ਦੇ ਰਿਹਾ, ਬਿਲਕੁਲ ਬਹੁਤ ਸੋਹਣਾ ਪ੍ਰਿੰਟ ਹੈ ਇਹ ਵਾਲਾ। ਤੇ 1800 ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ, ਸ਼ਿਪਿੰਗ ਅਲੱਗ ਤੋਂ ਰਹੇਗੀ। ਕਲਰ ਆਪਸ਼ਨ ਦਿਖਾ ਦਿੰਦੇ ਹਾਂ ਤੁਹਾਨੂੰ ਇਸ ਡਿਜ਼ਾਈਨ ਦੇ। ਬੈਕ ਤੇ ਸਾਰਿਆਂ ਤੇ ਪ੍ਰਿੰਟ ਰਹੇਗਾ, ਜਿੱਦਾਂ ਬਲੈਕ ਸੂਟ ਦੇ ਦਿਖਾਇਆ। ਇਹ ਤੁਸੀਂ ਕਲਰ ਆਪਸ਼ਨ ਦੇਖ ਲਓ, ਜ਼ਿਆਦਾਤਰ ਤਾਂ ਤੁਹਾਨੂੰ ਫੋਟੋ ਦੇ ਵਿੱਚ ਹੀ ਕਲਰ ਦਿਖ ਜਾਣੇ। ਜਿਹੜਾ ਡਿਜ਼ਾਈਨ ਫੋਟੋ ਦੇ ਵਿੱਚ ਹੋਊਗਾ, ਸੇਮ ਉਹੀ ਡਿਜ਼ਾਈਨ ਸੂਟ ਦੇ ਉੱਪਰ ਹੋਏਗਾ। ਇਹ ਦੇਖੋ, ਇੱਕ ਕਾਰਨਰ ਤੇ ਛੋਟਾ ਫਲਾਰਾ ਤੇ ਇੱਕ ਇਹ ਵੱਡਾ ਹੀ, ਐਦਾਂ ਹੀ ਹੋਏਗਾ ਜੀ ਇਸ ਸੂਟ ਦੇ ਵਿੱਚ ਵੀ। ਇਹਦਾ ਵੀ ਬੈਕ ਸੇਮ ਰਹੂਗਾ। ਇਹ ਬੈਕ ਦੇ ਉੱਪਰ ਪ੍ਰਿੰਟ ਆ, ਦੇਖੋ, ਇਹ ਬੈਕ ਦੇ ਉੱਪਰ ਪ੍ਰਿੰਟ ਆ, ਠੀਕ ਹੈ।
ਬਾਜੂ ਤੇ ਬਹੁਤ ਸੋਹਣਾ ਪ੍ਰਿੰਟ ਆ। ਇਹ ਹੈਗਾ ਜੀ ਇਦਾਂ ਸੂਟ। ਦੇਖੋ, ਜੋ ਫੋਟੋ 'ਚ ਐਜ਼ it is ਉਦਾਂ ਹੀ ਰਹੇਗਾ ਸਾਰਾ ਸੂਟ। ਇਹ ਦੇਖੋ ਜੀ, ਦੁਪੱਟਾ ਬਹੁਤ ਸੋਹਣਾ, ਇਹ ਵਾਲੀ ਲੁੱਕ ਆਏਗੀ। ਕਲਰ ਆਪਸ਼ਨ ਬਹੁਤ ਸਾਰੇ ਨੇ, ਤੁਹਾਨੂੰ ਦਿਖਾ ਰਹੇ ਹਾਂ। ਇਹ ਸੇਮ ਹੀ ਜਿਹੜਾ ਨੀਚੇ ਵਾਲਾ ਮੈਰੂਨ ਜਿਹੇ ਕਲਰ ਦਾ ਸੂਟ ਆ, ਉਹੀ ਸੇਮ ਇਹ ਵਾਲਾ ਜੀ। ਤੇ ਇੱਕ ਡਿਜ਼ਾਈਨ ਇਹ ਵਾਲਾ ਰਹੇਗਾ, ਇਹ ਵੀ ਬਹੁਤ ਸੋਹਣਾ ਡਿਜ਼ਾਈਨ ਆ। ਇਹ ਬਣਿਆ ਹੋਇਆ ਨੀਚੇ ਘੇਰਾ, ਬਾਕੀ ਤੁਹਾਨੂੰ ਫੋਟੋ 'ਚ ਸਮਝ ਆ ਜਾਏਗਾ। ਦੇਖੋ ਜੀ, ਜੋ ਫੋਟੋ 'ਚ ਆ ਸੇਮ ਉਦਾਂ ਹੀ ਰਹੇਗਾ ਸੂਟ ਇਹ। ਇਹ ਦੁਪੱਟਾ ਇਹਦੇ ਨਾਲ ਸੇਮ ਦੇ ਵਿੱਚ ਇੱਕ ਇਹ ਵਾਲਾ ਕਲਰ ਆ, ਠੀਕ ਹੈ। ਇਹਦੀ ਫੋਟੋ ਹੈ ਜੀ। ਪ੍ਰਾਈਸ ਹੈਗਾ 1800 ਅੱਜ ਦੀ ਸਾਰੀ ਹੀ ਵੀਡੀਓ ਦਾ। ਨੈਕਸਟ ਸੇਮ ਹੀ ਸਟੱਫ ਦੇ ਵਿੱਚ ਇਹ ਡਿਜ਼ਾਈਨ ਆ, ਤੁਹਾਨੂੰ ਫੋਟੋ 'ਚ ਇਹਦਾ ਸਮਝ ਆ ਜਾਏਗਾ ਡਿਜ਼ਾਈਨ। ਸੈਂਟਰ ਕਾਰਨਰ ਤੋਂ ਲੈ ਕੇ ਸੈਂਟਰ ਤੱਕ ਇਹ ਫਲਾਰ ਜਾਂਦਾ ਹੈ, ਉਰੇ ਤੋਂ ਸ਼ੁਰੂ ਹੋ ਜਾਂਦਾ ਜੇ ਤੇ ਇਹ ਸਾਰਾ ਫਲਾਰ ਸੇਮ ਇਦਾਂ ਹੀ ਆ। ਬੈਕ ਤੇ ਸਾਰਿਆਂ ਦੇ ਇਦਾਂ ਬਰੀਕ ਬਰੀਕ ਫੁੱਲ ਬਣੇ ਹੋਏ ਆ ਸਾਰੇ ਸੂਟਾਂ ਦੇ ਵਿੱਚ। ਜਿਹੜਾ ਨੀਚੇ ਵਾਲਾ ਵਰਕ ਆ, ਉਹ ਸਾਰਿਆਂ ਦੇ ਅਲੱਗ-ਅਲੱਗ ਰਹੇਗਾ, ਠੀਕ ਹੈ ਜੀ। ਆ ਦੇਖੋ, ਨੀਚੇ ਕਿਸੇ ਦੇ ਇਦਾਂ ਦਾ ਵਰਕ ਆ, ਅਲੱਗ-ਅਲੱਗ ਵਰਕ ਨੇ ਸਾਰਿਆਂ ਦੇ। ਸੇਮ ਹੀ ਡਿਜ਼ਾਈਨ ਦੇ ਵਿੱਚ ਇੱਕ ਕਲਰ ਤੁਹਾਨੂੰ ਇਹ ਵਾਈਨ ਜਿਹਾ ਸ਼ੇਡ ਮਿਲ ਜਾਏਗਾ। ਇਹ ਹੈਗੀ ਜੀ ਇਹਦੀ ਫੋਟੋ। ਇਹ ਸੀਗੇ ਸਾਰੇ ਸੂਟ, ਬਹੁਤ ਸੋਹਣੇ ਕਲਰ, ਡਿਜ਼ਾਈਨ, ਸਟੱਫ ਬਹੁਤ ਜ਼ਿਆਦਾ ਪਿਆਰਾ। ਨੈਕਸਟ ਦਿਖਾਉਂਦੇ ਆ ਜੀ, ਸਟੱਫ ਸੇਮ ਰਹੇਗਾ, ਹਲਕੀ ਜਿਹੀ ਡਿਜ਼ਾਈਨਿੰਗ ਦਾ ਫਰਕ ਹੈ। ਕੈਟਲੌਗ ਬੁੱਕ ਇਹ ਚੇਂਜ ਹੋ ਗਈ ਆ। ਪਲੇਨ ਸਲਵਾਰਾਂ ਨੇ ਇਹਨਾਂ ਦੇ ਨਾਲ 3-3 ਮੀਟਰ ਦੀਆਂ ਇਹ ਵਾਲੀਆਂ ਸਲਵਾਰਾਂ ਨੇ, ਠੀਕ ਹੈ ਜੀ। ਤੇ ਇਹ ਹੈਗੀ ਆ ਸ਼ਰਟ, ਇਹਦੇ ਨੈਕ ਦੇ ਉੱਪਰ ਇਦਾਂ ਪੱਟੀ ਲੱਗੀ ਹੋਈ ਆ, ਬਹੁਤ ਸੋਹਣਾ। ਇਹ ਸਾਰੇ ਦੇਖੋ, ਤੁਹਾਨੂੰ ਵੀ ਪੇਂਟ ਲੱਗਦਾ ਹੋਏਗਾ ਵੀ ਪੇਂਟ ਕੀਤਾ ਹੋਇਆ। ਇਹਨਾਂ ਦੀ ਪ੍ਰਿੰਟਿੰਗ ਇੰਨੀ ਸੋਹਣੀ ਆ, ਪੇਂਟ ਵਾਲਾ ਪ੍ਰਿੰਟ ਹੈ ਇਹ ਸਾਰਾ ਹੀ, ਠੀਕ ਹੈ। ਇਹ ਦੇਖੋ ਇਦਾਂ, ਤੇ ਇਹਦੇ ਨਾਲ ਦਿੱਤੀ ਹੋਈ ਹੈ ਐਕਸਟਰਾ ਪੱਟੀ, ਤੇ ਇਹ 2.5 ਮੀਟਰ ਦੀ ਪੱਟੀ ਦਿੱਤੀ ਹੋਈ ਹੈ ਜੀ। ਇਹਨੂੰ ਤੁਸੀਂ ਕਿਤੇ ਵੀ ਐਡਜਸਟ ਕਰ ਸਕਦੇ ਹੋ, ਬਾਜੂ ਤੇ ਕੋਈ ਵੀ ਆਪਣੇ ਅਕੋਰਡਿੰਗ ਡਿਜ਼ਾਈਨ ਕਰਵਾ ਸਕਦੇ ਹੋ। ਬੈਕ ਸਾਈਡ ਤੇ ਸੇਮ ਰਹੇਗੀ ਜੀ, ਜਿੱਦਾਂ ਪਹਿਲਾਂ ਵਾਲੇ ਸੂਟਾਂ ਤੇ ਪ੍ਰਿੰਟ ਸੀਗਾ।
ਦੇਖੋ ਜੀ, ਕਿੰਨਾ ਪਿਆਰਾ ਇਹ ਵਾਲਾ ਸੂਟ ਆ। ਸੇਮ ਦੇ ਵਿੱਚ ਇੱਕ ਕਲਰ ਇਹ ਮਿਲ ਜਾਏਗਾ ਤੁਹਾਨੂੰ। ਇਹਦੀ ਇਹ ਫੋਟੋ ਆ। ਬਲੈਕ ਕਲਰ ਦੇ ਉੱਪਰ ਬਹੁਤ ਖਿੜ ਖਿੜ ਪੈ ਰਿਹਾ ਸੂਟ, ਬਹੁਤ ਜ਼ਿਆਦਾ। ਕਲਰ ਪ੍ਰਿੰਟ ਬਹੁਤ ਸੋਹਣੇ ਉੱਭਰ ਕੇ ਆ ਰਹੇ ਹੈ। ਬਹੁਤ ਪਿਆਰੀ ਪ੍ਰਿੰਟਿੰਗ ਆ। ਇੱਦਾਂ ਹੈਗਾ ਪ੍ਰਿੰਟ। ਫੋਟੋ ਦੇ ਵਿੱਚ ਦੇਖੋ ਕਿੰਨੀ ਪਿਆਰੀ ਲੱਗ ਰਹੀ ਹੈ ਪ੍ਰਿੰਟਿੰਗ। ਠੀਕ ਹੈ, ਸੇਮ ਦੇ ਵਿੱਚ ਇੱਕ ਮਾਊਸ ਜਿਹਾ ਕਲਰ ਆ, ਜਿਹੜਾ ਬਲੈਕ ਦੇ ਉੱਪਰ ਡਿਜ਼ਾਈਨ ਹੈ, ਸੇਮ ਡਿਜ਼ਾਈਨ ਹੈ ਜੀ ਇਸ ਤੇ ਵੀ। ਇਹ ਘੇਰਾ ਬਣਿਆ ਹੋਇਆ ਉੱਦਾਂ ਹੀ, ਦੁਪੱਟੇ ਤੇ ਸੇਮ ਰਹੂਗਾ। ਤੇ ਇੱਕ ਡਿਜ਼ਾਈਨ ਤੁਹਾਨੂੰ ਇਹ ਵਾਲਾ ਮਿਲ ਜਾਏਗਾ ਮਸਟਰਡ ਕਲਰ ਦੇ ਉੱਪਰ। ਇਹਦਾ ਇਹ ਹੈਗਾ ਫੁੱਲ ਵਰਕ। ਇਹਦਾ ਕਾਰਨਰ ਹੈਵੀ ਰਹੂਗਾ ਪ੍ਰਿੰਟ ਦੇ ਨਾਲ ਤੇ ਸੈਂਟਰ 'ਚ ਇੱਕ ਵੱਡਾ ਸਾਰਾ ਫੁੱਲ ਆ ਜਾਏਗਾ। ਇਹ ਕਾਰਨਰ ਹੈਵੀ ਆ ਗਿਆ। ਦੇਖੋ ਕਿੰਨੇ ਸੋਹਣੇ ਸੂਟ ਹੈ, ਕਲਰ ਵੀ ਕਿੰਨਾ ਪਿਆਰਾ। ਫੋਟੋ 'ਚ ਪੂਰਾ ਸੂਟ ਦੇਖ ਸਕਦੇ ਹੋ। ਇੱਦਾਂ ਦੀ ਲੁੱਕ ਰਹੇਗੀ ਸੂਟ ਤੇ। ਵਿਦਆਊਟ ਲਾਈਨਿੰਗ ਬਣਨਗੇ, ਕਾਫੀ ਜ਼ਿਆਦਾ ਥਿੱਕ ਹੈ ਜਿਹੜਾ ਇਹ ਵਾਲਾ ਸਟੱਫ ਆ। ਤੇ ਬਾਕੀ ਲਾਈਨਿੰਗ ਲਗਾਉਣੀ ਹੈ ਤੁਸੀਂ ਫਿਰ ਤਾਂ ਜੀ ਬਹੁਤ ਵਧੀਆ ਗੱਲ ਹੁੰਦੀ ਆ, ਸੂਟ ਦੀ ਲਾਈਫ ਬਣ ਜਾਂਦੀ ਹੈ ਥੋੜ੍ਹੀ ਜਿਹੀ। ਸੇਮ ਹੀ ਕਲਰ ਦੇ ਵਿੱਚ ਇਹ ਵਾਲਾ ਡਿਜ਼ਾਈਨ ਤੇ ਇਹ ਵਾਲੀ ਹੈਗੀ ਜੀ ਲੁੱਕ। ਸੈਂਟਰ ਦੇ ਵਿੱਚ ਆਏਗਾ ਸਾਰਾ ਡਿਜ਼ਾਈਨ। ਮਸਲੀਨ ਦਾ ਦੁਪੱਟਾ ਇਹਨਾਂ ਦੇ ਨਾਲ ਤੇ ਇਹ ਵਾਲੇ ਹੈਗੇ ਆ ਜੀ ਇਹਨਾਂ ਦੇ ਲੁੱਕ ਇਹ ਵਾਲੇ ਸੂਟ ਦੀ। 1800 ਵਿਦਆਊਟ ਸ਼ਿਪਿੰਗ ਇਹਨਾਂ ਦਾ ਪ੍ਰਾਈਸ ਆ। ਹੁਣ ਦਿੰਦੇ ਹਾਂ ਤੁਹਾਨੂੰ ਪਿਓਰ ਕਾਟਨ ਦੇ ਸੂਟ। ਇਹ ਹੈਗੀ ਹੈ ਜੀ ਪਿਓਰ ਕਾਟਨ ਸੂਟ, ਬਹੁਤ ਸੋਹਣੇ ਆ, ਹੈਂਡ ਟੱਚ ਦਿੱਤਾ ਹੋਇਆ ਸਾਰੇ ਸੂਟਾਂ ਨੂੰ। ਕਾਟਨ ਦੀ ਸਲਵਾਰ ਆ 2.5 ਮੀਟਰ ਦੀ ਇਹਦੇ ਨਾਲ, 2.5 ਮੀਟਰ ਪਲੱਸ ਆ ਸਲਵਾਰ ਆ ਜਿਹੜੀ, ਘੱਟ ਨਹੀਂ ਹੈਗੀ, ਜ਼ਿਆਦਾ ਹੀ ਹੋਏਗੀ। ਇਹ ਹੈਗੀ ਹੈ ਜੀ ਸਲਵਾਰ ਕਾਟਨ ਦੀ ਤੇ ਇਹ ਹੈਗੀ ਹੈ ਸ਼ਰਟ। ਪ੍ਰਿੰਟਿੰਗ ਬਹੁਤ ਸੋਹਣੀ ਆ। ਠੀਕ ਹੈ, ਇਹ ਦੇਖੋ ਸਾਰੇ ਹੈਂਡ ਵਰਕ ਦੇ ਨਾਲ ਇਸ ਤੇ ਵਰਕ ਕੀਤਾ ਹੋਇਆ, ਨੋਟ ਵਰਕ ਹੈ ਇਸ ਤੇ।
ਕਾਟਨ ਦਾ ਹੀ ਦੁਪੱਟਾ ਇਹਦੇ ਨਾਲ। 1800 ਪ੍ਰਾਈਸ ਆ ਜੀ ਕਾਟਨ ਦੇ ਸੂਟਾਂ ਦਾ, ਪਿਓਰ ਕਾਟਨ ਹੈ ਇਹ। ਇਦਾਂ ਦੀ ਲੁੱਕ ਆ ਸੂਟ ਦੀ। ਤੁਸੀਂ ਪੈਂਟ, ਪਲਾਜ਼ੋ ਕੁਛ ਮਰਜ਼ੀ ਬਣਾ ਸਕਦੇ ਹੋ। ਸੇਮ ਦੇ ਵਿੱਚ ਇੱਕ ਇਹ ਕਲਰ ਆ, ਮਸਟਰਡ ਕਲਰ ਆ, ਠੀਕ ਹੈ। ਇਦਾਂ ਦੀ ਲੁੱਕ ਹੈ ਜੀ। ਇੱਕ ਤੁਹਾਨੂੰ ਮਿਲ ਜਾਏਗਾ ਇਹਦੇ ਵਿੱਚ ਬਲੈਕ ਕਲਰ। ਫੋਟੋ 'ਚ ਪ੍ਰੋਪਰ ਲੁੱਕ ਤੁਹਾਨੂੰ ਮਿਲ ਜਾਏਗੀ। ਬ੍ਰਾਂਡਡ ਸੂਟ ਨੇ। ਤੇ ਇੱਕ ਹੈਗਾ ਜੀ ਇਹ ਮਰਜੈਂਟਾ ਟੋਨ ਦੇ ਉੱਪਰ। ਜਿਹੜੇ ਕਲਰ ਦੀ ਸਲਵਾਰ, ਪੈਂਟ ਜੋ ਵੀ ਹੈ ਫੋਟੋ 'ਚ ਆ, ਸੇਮ ਉਹੀ ਕਲਰ ਦਾ ਸਲਵਾਰ ਦਾ ਕਲਰ ਰਹੇਗਾ ਜੀ। ਨੈਕਸਟ ਦੇ ਰਹੇ ਹਾਂ ਪਿਓਰ ਦੇ ਦੁਪੱਟਿਆਂ ਦੇ ਨਾਲ ਪਿਓਰ ਕਾਟਨ ਦੇ ਸੂਟ ਨੇ ਇਹ। ਨੀਚੇ ਹੈਗਾ ਲੇਸ ਵਰਕ ਔਰਗੈਂਜ਼ਾ ਦੇ ਉੱਪਰ। ਬਹੁਤ ਸੋਹਣੇ ਸੂਟ ਆ, ਸਟੱਫ ਬਹੁਤ ਜ਼ਿਆਦਾ ਪਿਆਰਾ। 2.5 ਮੀਟਰ ਪਲੱਸ ਇਹਦੀ ਸਲਵਾਰ ਆ ਜੀ ਇਹ ਕਾਟਨ ਦੀ। ਤੇ ਇਹ ਹੈਗੀ ਸ਼ਰਟ, ਠੀਕ ਹੈ ਜੀ। ਬਾਹਾਂ ਵਾਸਤੇ ਐਕਸਟਰਾ ਇਹ ਵਾਲਾ ਪੈਟਰਨ ਦਿੱਤਾ ਹੋਇਆ ਬਾਜੂ ਵਾਸਤੇ, ਮਤਲਬ ਜਿਹੜੀ ਲੇਸ ਆ ਉਹ ਐਕਸਟਰਾ ਦਿੱਤੀ ਹੋਈ ਆ, ਤੁਸੀਂ ਬਾਜੂ ਤੇ ਐਡਜਸਟ ਕਰਵਾ ਸਕਦੇ ਹੋ। ਇਹ ਹੈਗਾ ਜੀ ਪਿਓਰ ਦਾ ਦੁਪੱਟਾ ਇਹਦੇ ਨਾਲ, ਠੀਕ ਹੈ। ਬਹੁਤ ਸੋਹਣੇ ਸੂਟ ਹੈ, ਕੁਛ ਇਦਾਂ ਦੀ ਲੁੱਕ ਹੈ ਸੂਟ ਦੀ। 1800 ਪ੍ਰਾਈਸ ਆ ਜੀ। ਦੇਖੋ, ਇੱਕ ਇਹਦੇ ਵਿੱਚ ਇਹ ਬਲੈਕ ਕਲਰ ਆਏਗਾ, ਜਿਹੜਾ ਫੋਟੋ 'ਚ ਡਿਜ਼ਾਈਨ ਆ ਸੇਮ ਰਹੇਗਾ। ਇੱਕ ਇਹ ਵਾਲਾ ਕਲਰ ਡਿਜ਼ਾਈਨ, ਕਰੀਮ ਕਲਰ ਤੇ ਬਲੈਕ ਕਲਰ ਹੀ ਹੈ ਇਹਦੇ ਵਿੱਚ ਬਸ। ਇੱਕ ਇਹ ਵਾਲਾ ਕਲਰ ਡਿਜ਼ਾਈਨ, ਠੀਕ ਹੈ ਜੀ। ਇੱਕ ਇਹ ਕਲਰ ਡਿਜ਼ਾਈਨ ਹੈ ਜੀ। ਬਹੁਤ ਸੋਹਣੇ ਕਲਰ ਡਿਜ਼ਾਈਨ ਨੇ, ਬਲੈਕ ਕਲਰ ਤੇ ਆਫ ਵਾਈਟ ਕਰੀਮ ਕਲਰ, ਦੋ ਕਲਰ ਨੇ। ਡਿਜ਼ਾਈਨਿੰਗ ਕਾਫੀ ਸਾਰੀ ਹੈਗੀ ਹੈ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਅੱਜ ਦੀ ਵੀਡੀਓ 'ਚ ਜੋ ਵੀ ਪਸੰਦ ਆ ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਸੈਂਡ ਕਰ ਸਕਦੇ ਹੋ। ਵੀਡੀਓ ਦੇਖਣ ਲਈ thank you ਜੀ, thank you so much.